ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾੜੀ ਉਧੋਕੇ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਦੋਸਤੋ 7 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਦੀ, ਠੀਕ ਹੈ ਜੀ। ਤੇ ਬਿਲਕੁਲ ਮਾੜੀ ਮੇਘਾ, ਮਾੜੀ ਕੰਬੋਕੇ, ਦਰਾਜ ਕੇ, ਪਹਿਲਵਾਨ ਕੇ ਜਿਹੜਾ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਚੇਲਾ ਪਿੰਡ ਥੋੜੀ ਦੂਰੀ ਤੇ ਆ। ਇੱਕ ਬੰਨੇ ਦਲੀਰੀ ਤੇ ਡੱਲ ਪਿੰਡ ਜਿਹੜਾ ਦੋਸਤੋ ਬਿਲਕੁਲ ਬਾਰਡਰ ਏਰੀਆ ਆ ਜਾਂਦਾ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਮਾੜੀ ਉਧੋਕੇ ਕਰਨੀ ਹੈਗੀ ਆ, ਠੀਕ ਆ। ਠੀਕ ਆ। ਤੇ ਭਾਜੀ ਦਲਬੀਰ ਸਿੰਘ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀ ਹੈਗਾ ਤੇ ਨਾਲ ਡੇਅਰੀ ਫਾਰਮਿੰਗ ਦਾ ਕੰਮ ਵੀ ਆ। ਪਸ਼ੂ ਜਿਹੜੇ ਆ ਦੋਸਤੋ ਘਰੇਲੂ ਵੀ ਰੱਖੇ ਆ ਘਰੇ, ਤੇ ਵਿਕਰੀ ਵਾਲੇ ਪਸ਼ੂ ਵੀ ਜਿਹੜੇ ਦੋਸਤੋ ਇਸ ਘਰੋਂ ਵੇਖਣ ਦੇ ਵਿੱਚ ਤੁਹਾਨੂੰ ਮਿਲਦੇ ਰਹਿਣਗੇ। ਤੇ ਆਪਣੀ ਜਿਹੜੀ ਦੋਸਤੋ ਇਹ ਵੀਡੀਓ ਆ, ਪਹਿਲੀ ਵੀਡੀਓ ਆ, ਤੇ ਬਾਈ ਦਲਬੀਰ ਸਿੰਘ ਦੇ ਨਾਲ ਪੂਰੀ ਇਨਫੋਰਮੇਸ਼ਨ ਲਵਾਂਗੇ ਵੀ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਬਿਲਕੁਲ ਨੀਲੀ ਦੀ ਜਿਹੜੀ ਮੱਝ ਵਿਖਾਵਾਂਗੇ ਤੇ ਤਿੰਨ ਵਹਿੜਾਂ ਨੇ ਬਿਲਕੁਲ, ਠੀਕ ਹੈ, ਢੁੱਕੀਆਂ ਨੇ। ਕਿੰਨਾ ਕੁ ਸਮਾਂ ਪਿਆ ਸੂਣ ਦੇ ਵਿੱਚ, ਪੂਰੀ ਗੱਲਬਾਤ ਆਪਾਂ ਬਾਈ ਦਲਬੀਰ ਸਿੰਘ ਦੇ ਨਾਲ ਕਰਨੀ ਆ। ਅੱਜ ਦੋਸਤੋ 8 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਕੋਈ ਸ਼ਾਮ ਦਾ ਜਿਹੜਾ ਦੋਸਤੋ ਤਕਰੀਬਨ 4। ਸਭ ਤੋਂ ਪਹਿਲਾਂ ਭਾਜੀ ਦਲਬੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਸਿਹਤਾਂ?
ਬਹੁਤ ਬਹੁਤ ਵਧੀਆ, ਤੁਸੀਂ ਸੁਣਾਓ ਸੰਧੂ ਸਾਹਿਬ ਜੀ?
ਬਹੁਤ ਵਧੀਆ ਭਾਜੀ।
ਹਾਂਜੀ।
ਅੱਛਾ ਭਾਜੀ ਦਲਬੀਰ ਸਿੰਘ, ਕੰਮ ਕਦੋਂ ਕਦਾ ਕਰਦੇ ਆ ਰਹੇ ਜੀ?
ਇਹ ਭਾਈ ਆਪਣਾ ਕੰਮ ਬਹੁਤ ਪੁਰਾਣਾ ਕਰਨ ਦਾ ਆ।
ਹਾਂਜੀ ਹਾਂਜੀ।
ਤੇ ਵੀਡੀਓ ਹੀ ਅੱਜ ਪਹਿਲਾਂ ਸਾਰੇ ਸੱਜਣ ਮਿੱਤਰਾਂ ਦੇ ਪਾਈਏ ਤੇ ਚਲੋ ਸਾਰਿਆਂ ਦੇ ਭੈਣ ਭਰਾਵਾਂ ਦੀ ਕਹਿਣ ਤੇ ਪਾਉਣ ਲੱਗੇ ਆ। ਕੰਮ ਤੇ ਬਹੁਤ ਪੁਰਾਣਾ ਕਰਨ ਦੇ ਆਪਾਂ, ਕਾਫੀ ਚਿਰ ਤੋਂ ਕਰਨ ਦੇ ਆ।
ਠੀਕ ਹੈ ਜੀ, ਕਾਫੀ ਚਿਰ ਤੋਂ ਆ ਜੀ, ਹਨਾ। ਤੇ ਪਸ਼ੂ ਮੈਂ ਸੁਣਨ ਦੇ ਵਿੱਚ ਆਇਆ ਸੀ ਵੀ ਪਸ਼ੂ ਇਸ ਘਰੋਂ ਵਪਾਰੀ ਵੀਰ ਵੀ ਕਾਫੀ ਲੈ ਕੇ ਜਾਂਦੇ ਵੀ ਆ।
ਕਾਫੀ ਵਪਾਰੀ ਉਹਦੀ ਬਹੁਤ ਖੜਦੇ ਆ, ਗੁਜਰਾਤ ਵਾਲੇ, ਮਹਾਰਾਸ਼ਟਰ ਵਾਲੇ ਮਾਲ ਵੀ ਆਪਣੇ ਤੋਂ ਬਹੁਤ ਖੜਦੇ ਆ ਇੱਥੇ ਆ ਕੇ ਸਾਰੇ ਸੱਜਣ ਮਿੱਤਰਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਤਿੰਨ ਵਹਿੜਾਂ ਗੱਭਣ ਨੇ ਬਿਲਕੁਲ।
ਹਾਂ, ਤਿੰਨ ਵਹਿੜਾਂ ਗੱਭਣ ਆ, ਇੱਕ ਮੱਝ ਆ।
ਇੱਕ ਝੋਟ, ਇੱਕ ਮੱਝ ਦਿਖਾ ਦਾਂਗੇ, ਇੱਕ ਮੱਝ ਦਿਖਾਵਾਂਗੇ।
ਹਾਂਜੀ।
ਅੱਛਾ ਭਾਜੀ, ਪਿੰਡ ਮਾੜੀ ਉਧੋਕੇ ਪੈ ਗਿਆ, ਮਾੜੀ ਕੰਬੋਕੇ, ਮਾੜੀ ਮੇਘਾ ਨਾਲ ਹੀ ਆ।
ਹਾਂਜੀ, ਮਾੜੀ ਉਧੋਕੇ ਪਿੰਡ ਜੀ, ਕੰਬੋ ਕੇ, ਮਾੜੀ ਮੇਘਾ, ਮਾੜੀ ਕੰਬੋ ਕੇ ਨਾਲ ਨਾਲ ਇੱਕ ਬੰਨੇ ਸਾਈਡ ਤੇ ਚੂੰਗ ਲੱਗ ਜਾਂਦਾ, ਦਰਾਜ ਕੇ ਭਲਵਾਨ ਕੇ ਚੇਲਾ।
ਹਾਂਜੀ,
ਹਾਂ, ਭਿੱਖੀਵਿੰਡ ਤੋਂ 7 ਕਿਲੋਮੀਟਰ ਦੂਰੀ ਤੇ ਪਿੰਡ ਆਪਣਾ।
7 ਕਿਲੋਮੀਟਰ ਦੀ ਦੂਰੀ ਆ ਭਿੱਖੀਵਿੰਡ ਆਪਣਾ ਸ਼ਹਿਰ ਤੋਂ, ਠੀਕ ਆ।
ਹਾਂ ਹਾਂ, ਸ਼ਹਿਰ।
ਤੇ ਭਾਜੀ ਦਲਬੀਰ ਸਿੰਘ, ਕਰੀਏ ਇਨਫੋਰਮੇਸ਼ਨ ਸਾਂਝੀ ਵੀਰਾਂ ਦੇ ਨਾਲ।
ਠੀਕ ਹੈ।
ਪਹਿਲੇ ਨੰਬਰ ਤੇ ਆ ਜਾਓ, ਇਹ ਆਪਾਂ ਜਿਹੜੀ ਵਹਿੜ ਦੇ ਬਾਰੇ ਗੱਲਬਾਤ ਕਰ ਲਈਏ।
ਇਹ ਭਾਜੀ ਪਹਿਲਣ ਵੱਛੀ ਆ ਤੇ ਯਾਨੀ ਕਿ ਹਫ਼ਤਾ ਕੁ ਖੜਦੀ ਸੂਣ ਦੇ ਵਿੱਚ, ਇੱਕ ਹਫ਼ਤਾ ਖੜਦੀ, ਬਹੁਤ ਠੰਡੀ ਠੁੰਡੀ ਫਲੂ।
ਹਾਂਜੀ, ਇੱਕ ਹਫਤਾ ਬਾਕੀ ਆ, ਫਲੂਣ ਵੱਛੀ ਨੇ ਸੂਣਾ ਹੈ ਨਾ, ਠੀਕ ਆ।
ਹਾਂਜੀ ਹਾਂਜੀ, ਬਹੁਤ ਵੱਛੀ। ਹਾਂ
ਪਹਿਲਣ ਵੱਛੀ ਜਿਹੜੀ ਦੋਸਤੋ ਸੂਣ ਜਾ ਰਹੀ ਆ ਤੇ ਡੱਬੀ ਵੱਛੀ ਆ, ਤੇ ਚਲੋ ਮੂੰਹ ਆਪਾਂ ਪਟਾ ਕੇ ਨਹੀਂ ਵੇਖਿਆ ਪਿਆ ਹੈ ਤਾਂ ਬਿਲਕੁਲ ਨਵੀਂ ਆ, ਹੌਲੀ ਆ, ਠੀਕ ਆ।
ਹਾਂਜੀ। ਨਹੀਂ ਨਹੀਂ, ਜਵਾਨ ਹੈ ਬੱਚੀ। ਹਾਂਜੀ।
ਤੇ ਜਵਾਨ ਆ, ਬਾਕੀ ਪਹਿਲਾ ਸੂਆ ਫਸਟ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਤੇ ਦਿਨ ਹਜੇ ਕਿੰਨੇ ਕੁ ਬਾਕੀ ਆ ਜੀ?
ਇਹਦੇ ਭਾਈ ਹਫ਼ਤਾ ਲੈ ਜੂਗੀ ਬੱਚੀ ਬਾਬਾ, ਇੱਕ ਹਫ਼ਤਾ ਲੈ ਜੂਗੀ।
ਇੱਕ ਹਫਤਾ ਲੈ ਜੂ, ਠੀਕ ਆ।
ਹਾਂਜੀ।
ਤੇ ਖੋਲ ਕੇ ਦਿਖਾਈਏ ਵੀਰ, ਇੱਕ ਹਫਤਾ ਭਰਾਵੋ ਸਮਾਂ ਲੈ ਜੂਗੀ ਹਜੇ।
ਖੋਲਿਓ।
ਤੇ ਵੱਛੀ ਤੁਸੀਂ ਵੇਖੋਗੇ ਬਿਲਕੁਲ ਫੱਬ ਰੱਬ ਦੇ ਵਿੱਚ ਪੂਰੀ ਆ, ਬਿਲਕੁਲ ਜਿਹੜੀ ਜਾਤ ਪਾਤ ਵਾਲੀ ਵੱਛੀ ਆ, ਠੀਕ ਆ। ਤੇ ਆਹ ਜਿਹੜਾ ਤੁਸੀਂ ਫੇਸ ਕੁਆਲਿਟੀ ਵੀ ਬਹੁਤ ਖੂਬਸੂਰਤ ਆ, ਮਗਰੋਂ ਹਵਾਨਾ ਲੇਵਟੀ ਆ ਜਿਹੜੀ ਦੋਸਤੋ ਤੁਸੀਂ ਆ ਦੇਖ ਸਕਦੇ ਹੋ, ਠੀਕ ਆ। ਆਹ ਲੈ ਹੀ ਆ।
ਠੀਕ ਆ ਭਾਜੀ, ਕਿੰਨੀ ਕੁ ਡਿਮਾਂਡ ਆ ਫਿਰ, ਮੁੱਲ ਕਿੰਨੇ ਕੁ ਵਾਲੀ ਆ?
ਇਹਦਾ ਜੀ ਡਿਮਾਂਡ ਜੀ 42,000 ਰੁਪਈਏ ਚੋਂ ਛੋਟ ਛੱਲਾ ਹੀ ਕਰ ਦਾਂਗੇ।
42 ਚੋਂ।
ਹਾਂਜੀ ਹਾਂਜੀ।
ਆਹ ਦੇਖੋ ਜੀ,
ਅਗਲੇ ਬੰਨੇ ਤਾਂ
ਠੀਕ ਆ, 42,000 ਦੇ ਵਿੱਚੋਂ ਜਿਹੜੀ ਆ ਦੋਸਤੋ ਛੋਟ ਆ, ਠੀਕ ਆ। ਤੇ ਵੱਛੀ ਬਿਲਕੁਲ ਵੇਖੋਗੇ ਤੁਸੀਂ, ਠੀਕ ਆ, ਨਵੀਂ ਵੱਛੀ ਆ, ਪਹਿਲਾ ਸੂਆ ਸੂਣ ਜਾ ਰਹੀ ਆ, ਠੀਕ ਆ ਜੀ।
ਮਾਣ ਤਾਣ ਕਰਾਂਗੇ।
ਆਹ ਬਿਲਕੁਲ ਫੇਸ ਕੁਆਲਿਟੀ ਆ, ਆਹ ਜਿਹੜੀ ਮਾਰਕਿੰਗ ਆ, ਬਿਲਕੁਲ ਬੋਡੀ ਬਣਤਰ ਜਿਹੜਾ ਹੈਗਾ, ਸਰੀਰਕ ਬਣਤਰ ਆ, ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਹੋਰ ਵਹਿੜ ਆ, ਠੀਕ ਆ। ਸੈਕਿੰਡ ਨੰਬਰ ਤੇ ਮੈਂ ਵੇਰਵਾ ਪਾਈ ਜਾਂਦਾ ਦੋਸਤੋ, ਤੁਸੀਂ ਵੇਰਵੇ ਦੇ ਨਾਲ ਗੱਲਬਾਤ ਕਰ ਲਿਓ। ਇਹ ਕ੍ਰੋਸਿੰਗ ਆ ਗਈ ਹੈ ਜੀ।
ਹਾਂਜੀ, ਕ੍ਰੋਸ ਹੈ ਜੀ, ਦੂਜਾ ਸੂਆ ਦਾ।
ਠੀਕ ਹੈ ਜੀ, ਦੂਜਣ ਹੈ ਜੀ।
ਹਾਂਜੀ ਹਾਂਜੀ।
ਤੇ ਦਿਨ ਭਾਜੀ ਕਿੰਨੇ ਕੁ ਲੈ ਜੂ ਇਹ?
ਇਹ ਵੀ ਕੋਈ 10 ਕੁ ਦਿਨ ਲੈ ਜੂਗਾ, ਹਫ਼ਤੇ ਦੇ ਅੰਦਰ ਅੰਦਰ। ਵੱਛੀ ਬਹੁਤ ਠੰਡੀ ਠਾਰੀ, ਕੋਈ ਚੱਕਰ ਨਹੀਂ।
ਹਾਂਜੀ, ਲਓ ਜੀ,
ਹਾਂ, ਤੇ ਥਣ ਥੁਣ ਬਹੁਤ ਵੱਛੀ ਨੂੰ ਚੰਗਾ ਲੱਗਾ ਸੋਹਣਾ।
ਠੀਕ ਆ, 10 ਕੁ ਦਿਨ ਦਾ ਜਿਹੜਾ ਸਮਾਂ ਲੈ ਜੂਗੀ ਤੇ ਕ੍ਰੋਸ ਬਰੀਡ ਆ, ਠੀਕ ਆ ਜੀ।
ਹਾਂ ਹਾਂਜੀ।
ਤੇ ਆਹ ਵੇਖੋ ਤੁਸੀਂ ਹਵਾਨਾ ਲੇਵਾ, ਆਹ ਦੇਖੋ। ਸਮਾਂ ਜੇ ਤਾਂ ਦੱਸਦਾ ਵੀ ਹਫ਼ਤੇ ਤੋਂ ਵੱਧ ਵੀ ਲੈ ਜੂਗੀ ਜੀ
ਇੱਦਾਂ ਹੀ ਆ, 10 ਕੁ ਦਿਨ ਦੇ ਨੇੜੇ ਤੇੜੇ ਚ ਦਿੰਦੇ ਆ। ਇਹਦੇ 14 ਤਰੀਕ ਨੂੰ ਭਾਈ ਦਿਨ ਪੂਰੇ ਹੁੰਦੇ ਉਹਦਾ।
ਨਾ, 14 ਮਈ ਨੂੰ, ਤੇ ਘੱਟੋ ਘੱਟ ਵੀ ਅੱਜ ਕੋਈ ਉਹ 8-9 ਦਿਨ ਦਾ ਸਮਾਂ ਹਨਾ।
ਹਾਂਜੀ ਹਾਂਜੀ। 8 ਹੋ ਗਏ। ਹਾਂਜੀ ਹਾਂਜੀ, ਇਸ ਕਰਕੇ 10 ਦਿਨ ਲੈ ਜੂਗੀ।
ਠੀਕ, ਇੱਕ ਰੰਗ ਜਿਹੜੀ ਦੋਸਤੋ ਇਹ ਵੈੜ ਆ, ਦੂਜਾ ਸੂਆ ਸੂਣਾ, ਠੀਕ ਆ। HF ਦਾ ਤਾਂ ਥੋੜਾ ਜਿਹਾ ਸਾਹੀਵਾਲ ਦਾ ਤੁਸੀਂ ਜਿਹੜਾ ਕ੍ਰੋਸ ਅੰਗ ਮੰਨਦੇ ਹੋ, ਠੀਕ ਆ ਜੀ। ਸਾਹੀਵਾਲ ਦੇ ਵਿੱਚ ਜਿਹੜਾ ਕ੍ਰੋਸ ਅੰਗ ਆ, ਤੇ ਥਣ ਥੁਣ ਤਾਂ ਜਦੋਂ ਆਪਾਂ ਗੱਲ ਕਰ ਲਈਏ ਵੀ ਸਾਹੀਵਾਲ ਤੇ ਥਣ ਥੁਣ ਦਾ ਸਾਈਜ਼ ਤਾਂ ਨਾਰਮਲੀ ਜਿਹੜਾ ਦੋਸਤੋ ਮੋਟਾ ਥਣ ਹੁੰਦਾ, ਠੀਕ ਆ ਜੀ। ਹੱਥੀ ਚੁਬਾਈ ਵਾਲਾ ਥਣ ਆ, ਆਹ ਦੇਖੋ, ਠੀਕ ਆ। ਖੋਲ ਕੇ ਵੀਰੇ ਨੂੰ ਵੀ ਦਿਖਾਈਏ ਜੀ।
ਖੋਲੋ।
ਐਨੀਮਲ ਜਿਹੜੇ ਆ ਦੋਸਤੋ ਭਾਜੀ ਦਲਬੀਰ ਸਿੰਘ ਉਹਨਾਂ ਦੇ ਕੋਲ ਇੱਥੇ ਆਉਂਦੇ ਰਹਿੰਦੇ ਆ, ਠੀਕ ਆ। ਪਸ਼ੂ ਵਪਾਰ ਦਾ ਕੰਮ ਆ ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਜਿਸ ਵੀਰ ਨੂੰ ਜਿਹੋ ਜਿਹਾ ਪਸ਼ੂ ਚਾਹੀਦਾ, ਵਹਿੜਾਂ ਹੋਣ ਚਾਹੇ ਮੱਝਾਂ ਹੋਣ ਝੋਟੀਆਂ ਹੋਣ, ਤੇ ਕਈ ਵਾਰ ਪਸ਼ੂ ਵਿਕ ਜਾਂਦੇ ਆ, ਉਸ ਤੋਂ ਬਾਅਦ ਨਵੇਂ ਪਸ਼ੂ ਫੇਰ ਆ ਜਾਂਦੇ ਆ। ਤੇ ਆਪ ਦਾ ਤੁਸੀਂ ਕੰਟੈਕਟ ਜਿਹੜਾ ਵਪਾਰ ਦਾ ਕੰਮ ਆ, ਠੀਕ ਆ। ਬਹੁਤੇ ਵੀਰ ਪਹਿਲਾਂ ਜਿਹੜਾ ਦੋਸਤੋ ਇੱਕ ਰੁਝਾਨ ਸੀਗਾ ਵੀ ਨਹੀਂ ਪਸ਼ੂ ਵਪਾਰ ਦੀ ਲਾਈਨ ਦਾ ਜਿਹੜਾ ਦੋਸਤੋ ਵਪਾਰੀ ਵੀਰ ਦਾ ਨੰਬਰ ਜਿਹੜਾ ਮਿਲਣਾ ਔਖਾ ਸੀਗਾ। ਅੱਜ ਮਾਝੇ ਦੀ ਗੱਲ ਕਰ ਲਈਏ ਚਾਹੇ ਮਾਲਵੇ ਦੀ ਵੀ, ਵਪਾਰੀ ਵੀਰਾਂ ਦੇ ਹਰ ਇੱਕ ਦੇ ਜਿਹੜਾ ਵਪਾਰ ਖੇਤਰ ਨਾਲ ਜੁੜਿਆ ਉਹਨਾਂ ਦੇ ਨੰਬਰ ਸਾਰੇ ਭੈਣ ਭਰਾਵਾਂ ਦੇ ਕੋਲ ਆ, ਵੀਰਾਂ ਦੇ ਕੋਲ ਆ, ਤੇ ਜਿਹੜਾ ਸੰਪਰਕ ਤੁਸੀਂ ਟਾਈਮ ਟੂ ਟਾਈਮ ਬਣਾ ਕੇ ਰੱਖ ਲਿਓ, ਠੀਕ ਆ।
ਭਾਜੀ ਦੁੱਧ ਕਿੰਨਾ ਕੁ ਚਵਾ ਦੂਗੀ ਵੈਸੇ?
ਇਹ ਦੁੱਧ ਭਾਈ 15-16 ਕਿਲੋ ਵੱਛੀ ਚਵਾ ਦੂਗੀ।
ਠੀਕ ਆ ਜੀ।
ਬਹੁਤ ਵਧੀਆ, ਜਿਹੜਾ ਕੋਈ ਆਖਣ ਨੂੰ ਭਾਵੇਂ ਕੋਈ 20 ਆਖੀ ਜਾਵੇ ਤੇ ਝੂਠ ਹੁੰਦਾ, ਯਾਨੀ ਕਿ ਇੰਨੀ ਕਿ 16-17 ਕਿਲੋ ਤੇ ਉਹਦੇ ਚੋਇਆ ਪਹਿਲਾ ਸੂਆ ਦਾ।
ਜੀ।
ਤੈਰ ਕੀ ਵੱਧ ਵੀ ਕਰ ਸਕਦੀ, ਪਰ ਇੰਨਾ ਕੁ ਮੰਨ ਕੇ ਚੱਲੋ ਵੀ 16 ਕਿਲੋ ਦਵੇਗੀ ਵੱਛੀ।
ਢਿੱਲਾ ਢੋਲਾ ਕਾਫੀ, ਲੜ ਲੁੜ ਵੀ ਹੈ ਨਾ।
ਹਾਂ, ਢਿੱਲਾ ਢੁੱਲਾ ਬਹੁਤ ਜ਼ਿਆਦਾ, ਲੜ ਲੁੜ ਬਹੁਤ ਜ਼ਿਆਦਾ ਠੰਡੀ ਤਾਰੀ ਆ ਵੱਛੀ ਬਹੁਤ ਜ਼ਿਆਦਾ।
ਹਾਂ, ਲਓ ਵੀ ਇਹਦਾ ਭਾਜੀ ਫਿਰ ਲੈਣ ਦੇਣ ਕੀ ਕੀਤਾ?
ਹਾਂ, ਇਹਦਾ ਭਾਜੀ 47,000 ਰੁਪਈਆ ਮੁੱਲ ਕਰਦੇ ਆ ਵੀ 2000 ਛੋਟ ਕਰ ਦਿਆਂਗੇ, 45 ਦੀ ਦੇ ਦਿਆਂਗੇ।
ਹਾਂਜੀ,
ਹਾਂ ਨਾ ਹੀ।
45 ਦੀ।
ਹਾਂਜੀ,
ਠੀਕ ਹੈ ਜੀ। 47,000 ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ, ਤੇ ਹਾਂ ਨਾ ਜਿਹੜੀ ਉਹ 45,000 ਆ, ਠੀਕ ਆ। ਤੇ ਵੈੜ ਤੁਹਾਨੂੰ ਪਸੰਦ ਆ ਜੂਗੀ, ਪਸੰਦ ਆਈ ਚੀਜ਼ ਦੀ ਤੁਸੀਂ ਆਪਦੀ ਨਿਰਖ ਪਰਖਾ ਤਸੱਲੀ ਆ ਟਿੱਪ ਕੇ ਜ਼ਰੂਰ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਥਰਡ ਨੰਬਰ ਤੇ, ਇੱਕ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ, ਵਾਈਟ ਤੇ ਬਲੈਕ ਦਾ ਥੋੜਾ ਕੰਟਰਾਸਟ ਹੈਗਾ, ਕੰਬੀਨੇਸ਼ਨ ਵਾਈਟ ਤੇ ਬਲੈਕ ਦਾ ਜੀ। ਆਹ ਫੇਸ ਕੁਆਲਿਟੀ ਆ, ਪਹਿਲਾਂ ਇੱਕ ਵਾਰੀ ਪੂਰਾ ਜਿਹੜਾ ਸਰੀਰਕ ਢਾਂਚਾ ਵੇਖ ਲਓ ਤੁਸੀਂ, ਠੀਕ ਹੈ। ਆਹ ਫੇਸ ਕੁਆਲਿਟੀ ਆ ਤੇ ਥਣ ਥੁਣ ਇਹਦਾ ਵੀ ਜਿਹੜਾ ਦੋਸਤੋ ਬਿਲਕੁਲ ਵੇਖੋਗੇ ਤੁਸੀਂ ਤੇ ਖੂਬਸੂਰਤ ਥਣ ਆ। ਆਹ ਵੇਖੋ ਜੀ, ਸੂਆ ਭਾਜੀ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਦੂਜਾ ਸੂਆ ਜੰਮਣ ਲੱਗਾ ਜੀ।
ਦੂਜਾ ਜੀ, ਠੀਕ ਆ। ਆਹ ਵੇਖੋ, ਠੀਕ ਆ, ਦੂਜਾ ਸੂਆ ਤੇ ਦਿਨ ਹਜੇ ਇਹਦੇ ਵੀ ਕੋਈ ਹਫਤਾ।
ਇਹ ਰਾਜੂ ਹਫਤਾ, ਇਹ 16 ਤਰੀਕ ਨੂੰ ਭਾਈ ਦਿਨ ਪੂਰੇ ਹੁੰਦੇ ਲਿਖੇ ਉਹਨਾਂ ਘਰ ਵਾਲਿਆਂ ਦੇ ਮੁਤਾਬਕ ਲਿਖੇ ਦੇ।
ਅੱਛਾ ਜੀ, 16 ਮਈ ਨੂੰ ਦਿਨ ਪੂਰੇ ਆ, ਠੀਕ ਆ।
ਹਾਂਜੀ ਹਾਂਜੀ, 16 ਮਈ ਨੂੰ ਦਿਨ ਪੂਰੇ ਹੁੰਦੇ।
ਤੇ ਅੱਜ ਤਕਰੀਬਨ ਇੱਕ ਹਫਤੇ ਦੀ ਆਪਾਂ ਗੱਲ ਕਰ ਲਈਏ ਵੀ ਹਫਤਾ ਪੂਰਾ ਲੈ ਜੂਗੀ, ਠੀਕ ਆ।
ਹਾਂਜੀ ਹਾਂ, ਬਹੁਤ ਢਿੱਲਾ ਢੁੱਲਾ ਜੀ।
ਤੇ ਹਵਾਨਾ ਹੂਨਾ ਜਿਹੜਾ ਦੋਸਤੋ ਪੂਰੇ ਵੱਟ ਫੁੱਟ ਕੱਢ ਕੇ ਪਸ਼ੂ ਐਨੀਮਲ ਨੇ ਫੇਰ ਸੂਣਾ ਹੁੰਦਾ ਵੀ ਜਿਹੜੀ ਆਹ ਤੁਸੀਂ ਹਵਾਨੇ ਦੀ ਬਣਤਰ ਆਹ ਦੇਖ ਸਕਦੇ ਹੋ, ਠੀਕ ਆ।
ਹਾਂ,
ਤੇ ਇਹ ਵੀ ਜਿਹੜੀ ਆ ਦੋਸਤੋ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ, ਠੀਕ ਆ। HF ਤੇ ਥੋੜਾ ਸਾਹੀਵਾਲ ਦਾ ਜਿਹੜਾ ਵਧੇਰੇ ਪੱਖ ਜਿਹੜਾ ਸਾਹੀਵਾਲ ਦਾ। ਤੇ ਇਹਦੀ ਭਾਜੀ ਇੱਕ ਤਾਂ ਲੈਣ ਦੇਣ ਦੀ ਗੱਲਬਾਤ ਦੱਸ ਦਈਏ, ਮੁੱਲ ਕੀ ਹਾਂ ਨਾ ਜਿਹੜੀ ਆ।
ਇਹਦਾ ਮੁੱਲ ਭਾਜੀ 47,000 ਰੁਪਈਆ ਕਰਦੇ ਆ ਤੇ 46,000 ਦੀ ਵੱਛੀ ਦੇ ਦਿਆਂਗੇ।
ਹਾਂਜੀ, 47 ਦੀ, 47 ਮੁੱਲ,
ਹਾਂ, ਹਜ਼ਾਰ ਮੁੱਲ, ਹਜ਼ਾਰ ਛੋੜ ਕਰਦਾ, 46,000 ਦੀ ਵੱਛੀ ਦੇ ਦਿਆਂਗੇ।
46 ਦੀ ਹਾਂ ਨਾਲ ਆ ਜਿਹੜੀ ਗੱਲਬਾਤ, ਠੀਕ ਆ।
ਹਾਂਜੀ ਹਾਂ, ਨਾ ਦੇ ਦੇ।
ਦਿਖਾ ਦਿਓ ਵੀਰ ਇਹ ਵੀ।
ਖੋਲੋ।
ਲਓ ਵੀ, ਠੀਕ ਆ। ਸੂਆ ਇਹਨਾਂ ਦੂਜਾ ਸੂਣਾ ਸੀ ਨਾ।
ਇਹ ਦੂਜਾ ਸੂਆ
ਹੂੰ
ਦੁੱਧ ਘਰ ਵਾਲੇ ਦੇ 18-19 ਕਿਲੋ ਆਂਦੇ, ਵੇਖੋ ਹੁਣ ਕੀ।
ਹੂੰ ਹੂੰ ਬਾਕੀ ਜਿਹੜਾ ਦੋਸਤੋ ਦੁੱਧ ਹਰ ਵਾਰ ਦੀ ਤਰ੍ਹਾਂ ਆਪਾਂ ਕਹਿ ਦਿੰਦੇ ਆ, ਬਾਕੀ ਵਿਖਾਲੇ ਤੋਂ ਜੱਜਮੈਂਟ ਕਰ ਸਕਦੇ ਆ ਵੀ 15 16 17 ਲੀਟਰ ਤੱਕ ਵੀ ਪਸ਼ੂ ਐਨੀਮਲ ਦੇ ਦੂਗਾ। ਬਾਕੀ ਸੇਵਾ ਦਾ ਹੁੰਦਾ ਵੀ ਬਹੁਤੇ ਵੀਰਾਂ ਨੂੰ, ਸਾਰਿਆਂ ਨੂੰ, ਖਿਡਾਰੀ ਵੀਰ ਸਾਰੇ ਜਾਣਕਾਰ ਹੋ ਤੁਸੀਂ ਵੀ ਸੇਵਾ ਦਾ ਦੁੱਧ ਹੁੰਦਾ, ਠੀਕ ਆ ਜੀ। ਜੇਕਰ ਆਪਾਂ 18 20 ਲੀਟਰ ਵਾਲੇ ਪਸ਼ੂ ਦੀ ਸੇਵਾ ਨਾ ਕਰਾਂਗੇ ਤੇ ਹੋ ਸਕਦਾ ਵੀ ਉਹ ਵੀ 10 12 ਲੀਟਰ 13 ਤੱਕ ਹੀ ਦੇਵੇ। ਬਾਕੀ ਤੇ ਤੁੱਪਣ ਵਧੀਆ ਜੀ।
ਬਹੁਤ ਓਕੇ ਜੀ, ਤਿੱਪਣ ਤੁੱਪਣ ਬਹੁਤ ਚੰਗੀਆਂ ਠੰਡੀਆਂ ਵੱਛੀਆਂ, ਬਹੁਤ ਤਿੱਪਣ ਤੁੱਪਣ ਦਾ ਨਹੀਂ ਕੋਈ ਚੱਕਰ ਹੈਗਾ। ਆਪਦੀ ਤਸੱਲੀ ਕਰਕੇ ਜਿਹੜਾ ਵੀ ਆਉਂਦਾ ਭੈਣ ਭਰਾ ਖੜੇ, ਕੋਈ ਗੱਲ ਨਹੀਂ ਹੈਗੀ ਕੋਈ ਇਹਦੀ ਤਸੱਲੀ ਕਰਕੇ, ਕਿਉਂਕਿ ਮਾਲ ਆਪਾਂ ਤਸੱਲੀ ਕਰਕੇ ਲਿਆਈਦਾ।
ਬਿਲਕੁਲ ਜੀ। ਆਪ ਮਾੜਾ ਪੈਰ ਪਟਾਇਓ ਜੀ, ਲੱਤ ਇੱਕ ਸਾਈਡ ਆਹ ਦਿਖਾਇਓ ਜੀ,
ਉਹ ਤੋਂ ਕੀ ਚੱਕਰ ਨਹੀਂ, ਬਹੁਤ ਠੰਡੀ ਠੰਡਾਈ।
ਠੀਕ ਹੈ ਜੀ। ਆਹ ਕਰੋ ਚੈੱਕ ਜੀ।
ਠੀਕ ਹੈ ਵੀ ਹਾਂ ਨਾ ਜਿਹੜੀ ਉਹ 46 ਹੈ ਜੀ। ਹਾਂਜੀ।
ਹਾਂਜੀ, ਆ 46,000।
ਠੀਕ ਹੈ ਭਾਜੀ। ਅੱਛਾ ਭਾਈ ਦਲਬੀਰ ਸਿੰਘ, ਇੱਕ ਲਾਸਟ ਤੇ ਆਪਣੇ ਕੋਲ ਨੀਲੀ ਦੀ ਆ ਗਈ ਮੈਂ।
ਹਾਂਜੀ ਹਾਂਜੀ।
ਠੀਕ ਆ, ਤੇ ਸੂਆ ਇਹਦਾ ਜੀ?
ਇਹਦਾ ਤੀਜਾ ਸੂਆ ਜੀ ਭਾਈ।
ਤੀਜਾ।
ਹਾਂਜੀ।
ਤੇ ਦਿਨ ਹਜੇ ਲੈ ਜਾਂਦੀ ਕੋਈ ਸਮਾਂ?
ਇਹਦੇ ਦਿਨ ਕੋਈ 5-7 ਦਿਨ ਲੈ ਜੂਗੀ, ਵੱਡੀ ਗੱਲ 5 ਜਾਂ 6 ਦਿਨ ਲੈ ਜੂਗੀ, ਇਹ ਤੋਂ ਵੱਧ ਨਹੀਂ ਖੜਦੀ।
ਠੀਕ ਹੈ ਜੀ।
6 ਦਿਨ ਲੈ ਜੂਗੀ।
5 ਤੋਂ 6 ਦਿਨ ਦਾ ਸਮਾਂ ਲੈ ਜੂ। ਠੀਕ ਆ।
ਹਾਂਜੀ, 5 ਤੋਂ 6 ਦਿਨ ਦਾ ਸਮਾਂ ਲੈ।
ਤੇ ਨੀਲੀ ਦੀ ਮੱਝ ਆ ਦੋਸਤੋ, ਬਹੁਤੇ ਵੀਰਾਂ ਦੀ ਹਰ ਵਾਰ ਇੱਕ ਇੱਛਾ ਹੁੰਦੀ ਆ ਵੀ ਐਨੀਮਲ ਆਪਾਂ ਖਰੀਦਣਾ, ਕਈ ਵੀਰਾਂ ਦੀ ਆਪੋ ਆਪਣੀ ਚੁਆਇਸ ਹੁੰਦੀ ਆ, ਸੋਚ ਸਮਝ ਆ ਵੀ ਨੀਲੀ ਦਾ ਪਸ਼ੂ ਜੇ ਨਿਕਲੇ ਤੇ ਆਪਾਂ ਖਰੀਦੀਏ। ਠੀਕ ਆ, ਇਹ ਨੀਲੀ ਦੀ ਮੱਝ ਆ। ਠੀਕ ਆ, ਬਿਲਕੁਲ ਪੂਛ ਪਾਛ ਵੇਖੋਗੇ ਐਨ ਧਰਤੀ ਨਾਲ ਟੱਚ ਆ ਤੇ ਮਗਰਲੇ ਪੈਰ ਧੋਤੇ ਆ। ਠੀਕ ਆ, ਤੇ ਪਿੱਠ ਪੁੱਠਾ ਵੇਖੋ ਬਿਲਕੁਲ ਸਿੰਗਲ ਹੱਡੀ ਆ, ਖੋਲ ਕੇ ਤੋੜ ਕੇ ਦਿਖਾਵਾਂਗੇ, ਬੱਗੀ ਨਾਸ, ਅੱਖਾਂ ਜਿਹੜੀਆਂ ਬਿੱਲੀਆਂ। ਠੀਕ ਹੈ ਜੀ। ਤੇ ਸੂਆ ਤੀਜਾ ਹੋਊਗਾ ਜੀ ਜਾਂ
ਹਾਂਜੀ, ਤੀਜਾ ਸੂਆ ਸੂਣ ਜਾਂਦੇ ਆ।
ਤੀਜਾ ਜੀ? ਲਓ ਜੀ, ਠੀਕ ਆ। ਤੇ ਪਤਲੀ ਚਮੜੀ ਆ ਦੋਸਤੋ, ਸਕਿਨ ਵਾਈਜ਼ ਦੇਖੋਗੇ ਤਾਂ ਬਿਲਕੁਲ ਬਰੀਕ ਚਮੜੀ ਆ ਤੇ ਥਣ ਥੂਣ ਦਾ ਜਿਹੜਾ ਸਾਈਜ਼ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਤੇ ਥੋੜੀ ਭਲ ਭੁਲ ਮਾੜੀ ਇੱਕ ਸਾਈਡ ਤੇ ਹੋਊਗੀ ਜੀ।
ਹਾਂ, ਮਾੜੀ ਭਾਲ ਹੈਗੀ ਸਾਈਡ ਤੇ ਨਾ, ਦੋ ਥਣਾਂ ਨੂੰ ਆਮੋ ਸਾਹਮਣੇ ਭਾਲ ਹੈਗੀ ਆ।
ਹਾਂਜੀ ਹਾਂਜੀ, ਆ ਕਰੋ ਚੈੱਕ ਜੀ।
ਇਹਦਾ ਕੋਈ ਜਿੱਦਾਂ ਮਰਜ਼ੀ ਕੋਈ ਚੱਕਰ।
ਠੀਕ ਹੈ।
ਹਾਂ,
ਤੇ ਬਾਕੀ ਨੀਲੀ ਦੀ ਜਿਹੜੀ ਆ ਦੋਸਤੋ ਮੱਝ ਆ, ਤੇ ਰੇਟ ਇਹਦਾ ਭਾਜੀ ਲੈਣ ਦੇਣ ਫਿਰ ਕੀ ਕਰ ਲਿਆ?
ਇਹਦਾ ਮੁੱਲ ਭਾਜੀ 75,000 ਰੁਪਈਆ ਤੇ 72 ਦੀ ਦੇ ਦਿਆਂਗੇ, ਤਿੰਨ ਛੋਟ ਕਰ ਦਿਆਂਗੇ ਵਿੱਚ।
ਹਾਂਜੀ, 3000 ਸਿੱਧੀ, ਹੋਰ ਵੀ ਹੋ ਜੂਗੀ ਥੋੜੀ ਬਹੁਤੀ?
ਹਾਂਜੀ, ਸਿੱਧੀ। ਕੋਈ ਮਾਣ ਤਾਨ ਕਰ ਦਿਆਂਗੇ, ਭੈਣ ਭਰਾ ਦਾ ਦੂਰੋਂ ਆਉਂਦਾ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ ਮਾਣ।
ਨਹੀਂ ਜ਼ਰੂਰ, ਬਿਲਕੁਲ ਜ਼ਰੂਰ ਜੀ।
ਹਾਂਜੀ।
ਤੇ ਇਹ ਜੋ ਦੋਸਤੋ ਅੱਜ ਬਿਲਕੁਲ ਚਾਰ ਐਨੀਮਲ, ਚਾਰ ਪਸ਼ੂ ਭਾਜੀ ਦਲਬੀਰ ਸਿੰਘ ਹੋਰਾਂ ਦੇ ਕੋਲ ਅਵੇਲੇਬਲ ਨੇ। ਠੀਕ ਆ, ਤੇ ਚਾਰੇ ਪਸ਼ੂ ਆਪਾਂ ਦਿਖਾਤੇ ਆ, ਤਿੰਨ ਵੱਛੀਆਂ ਦਿਖਾਤੀਆਂ ਤੁਹਾਨੂੰ, ਵਹਿੜਾਂ ਦਿਖਾਤੀਆਂ ਗੱਭਣ ਨੇ, ਇੱਕ ਮੈਂਹ ਦਿਖਾਤੀ ਆ ਨੀਲੀ ਦੀ। ਠੀਕ ਆ, ਤੇ ਆਪਣਾ ਘਰੇ ਵਿਜ਼ਿਟ ਕਰਕੇ ਤੁਸੀਂ ਦੇਖ ਲਿਓ, ਅੱਖੀ ਸਕੈਨ ਕਰ ਲਿਓ, ਨਰਕ ਪਰਖ ਕਰ ਲਿਓ। ਤੇ ਭਾਜੀ ਦਲਬੀਰ ਸਿੰਘ ਆਪਣੇ ਸੰਪਰਕ ਨੰਬਰ ਜ਼ਰੂਰ ਦੇ ਦਈਏ ਜੀ।
9814471221 ਆਪਣਾ ਨੰਬਰ ਹੈ।
ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਭਾਈ ਦਲਬੀਰ ਸਿੰਘ ਹੋਰਾਂ ਦੇ ਮੈਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਥੇਰੀ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।